में भी बात करना मतलब वो बोलूं तुम तो बात करना मतलब जो दो फ्रेंड ही बोल दो भाई भाई का लिंक टेक्निकल तौर की उधर मीटिंग होती है आज का क्या है यार अब तो कर जाना है क्योंकि ਜੰਗ ਦਾ ਮੌਲਾ ਰੁਪਿੰਡਾਂ ਦਾ ਇੱਕ ਦਰਗਾਹ ਇਹ ਸਾਡਾ ਧਰਮਕੋਟ ਪਕੜ ਜਿਹੜਾ ਬੀਬਾਂ ਸਾਹਮਣੇ ਝੋਕਰੀਓ ਨੇ ਵਾਲੀ ਫਰਤ ਹੋਰ ਜੇ ਪ੍ਰੇਗਮਿਕ ਨੇੜੇ ਕੱਪੜੇ ਲਾ ਕੇ ਬੈਠੇ ਗੱਲਾਂ ਫੋੜਦੇ ਹੀ ਤੇ ਦੇਖੋ ਜਿਹੜਾ ਹਲਾਸ਼ੋ ਬਣ ਬੜੇ ਨੇ ਤੇ ਇਹ ਪਾਕਿਸਤਾਨ ਨੂੰ ਤੇ ਇੱਕ ਵਾਰ ਸਭ ਕੁਝ ਸਿਖਾਉਣੇ ਪੈਣਾ। ਬਿਸ਼ੱਕ ਜਦੋਂ ਵੀ ਕੋਈ ਹੁੰਦੀ ਹੈ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੁੰਦਾ ਤੇ ਸਭ ਤੋਂ ਵੱਧ ਜੇ ਕੋਈ ਪਾਕਿਸਤਾਨ ਦਾ ਮੁਕਾਬਲਾ ਕਰਦੇ ਤੋਂ ਪੰਜਾਬੀ ਕਰਦੇ ਤਾਂ ਤੋਂ ਹੀ ਦੇਖਿਆ ਸੀ ਮੰਨ ਕੇ ਇਹ ਧੰਦਾ ਕਿ ਬੱਚੇ ਲੈ ਕੇ ਇੱਧਰ ਜਾਵਾਂਗੇ ਪਰ ਇਹ ਵੀ ਨਾਲ ਮੰਨਦੇ ਵੇਖਿਆ ਕਿ ਅਸੀਂ ਆਪਣੇ ਦੇਸ਼ ਦੀ ਜਿਹੜੀ ਤੇ ਫੌਜ ਆ ਉਹਦੇ ਨਾਲ ਖੜੀ ਹਾਂ ਔਰ ਹਮੇਸ਼ਾ ਹੀ ਮੇਰੇ ਕਣ캬 ਤੁਸੀਂ ਗੱਲਾਂ ਇਹ ਸੁਣੀਆਂ ਕਦੇ ਜੀ ਅਸੀਂ ਲਾਸਟ ਡੇ ਪੇਮੈਂਟ ਤਿੰਨ ਤੇ ਚਾਰ ਦੀ ਰਾਤ ਨੂੰ ਜਦੋਂ ਹਮਲਾ ਹੋਇਆ ਤੇ ਉਦੋਂ ਹੀ ਇਹ ਨਿਕਲੇ ਸੀ ਤੇ ਅੱਜ ਵੀ ਇਹਨਾਂ ਦਾ ਇਹੀ ਹੈ ਕਿ ਅਸੀਂ ਇਹ ਇਥੇ ਡਟ ਕੇ ਲੜਾਂਗੇ ਤੇ ਆਪਣੀ ਦੇਸ਼ ਦੀ ਜਿਹੜੀ ਇਕਤਾ ਤੇ ਫਿਰਕਾਪਤੀ ਲਈ ਲੜਾਈ ਲੜਾਂਗੇ ਮੈਂ ਇਹਨਾਂ ਨੂੰ ਅਪੀਲ ਕਰਨਾ ਹੈ ਕਿ ਸਰਕਾਰਾਂ ਹਮੇਸ਼ਾ ਹੀ ਆਪਣੀ ਜਨਤਾ ਦੇ ਨਾਲ ਹੋਵੇ। ਔਰ ਇਹ ਜ਼ਰੂਰ ਮੰਨ ਚ ਹੁੰਦਾ ਕਿ ਇੱਕ ਸਾਡਾ ਲੀਡਰ ਸਾਡਾ ਨੁਮਾਇੰਦਾ ਸਾਡੇ ਕੋਲ ਜ਼ਰੂਰ ਆਵੇ। ਇਹ ਜ਼ਰੂਰ ਮੰਨ ਚ ਹੁੰਦੀ ਹੈ ਅਦਰਵਾਈਜ਼ ਇਹਨਾਂ ਦੇ ਮੰਚ 'ਤੇ ਇਹ ਰਹਿੰਦਾ ਹੋਣਾ ਜਿਹੜਾ ਤੁਸੀਂ ਦੇਖਿਆ ਕਿ ਬਿਲਕੁਲ ਇਹ ਦੇਖਿਆ ਜਿਨ੍ਹਾਂ ਨੇ ਕਿਹਾ ਇਹ ਵਾਟੇ ਦਾ ਸਾਭੀ ਨੂੰ 71 ਜੀ ਕਹਿੰਦੇ ਕਦੇ ਦੋ ਦੋ ਮਰਲੇ ਵਾਲਿਆਂ ਨੂੰ ਵੀ ਉਹ ਮੁਆਵਜ਼ਾ ਦੋ ਆਇਆ ਸੀ ਦੋ ਆਇਆ ਦੋ ਤੇ ਇਹ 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 ਤੇ ਕੀ ਇਹੇ ਕਹ ਸੀ ਸਾਰੀ ਜਿਹੜੀ ਇਹ ਪਾਕਿਸਤਾਨ ਜੋ ਕਰ ਰਿਹਾ ਉਹਦਾ ਮੁਕਾਬਲਾ ਕਰਨ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੀ ਫੌਜ ਦਾ ਆਪਣੇ ਜਵਾਨਾਂ ਦਾ ਆਪਣੀ ਗਵਰਨਮੈਂਟ ਦਾ ਔਰ ਹਿੰਦੁਸਤਾਨ ਦੀ ਗਵਰਨਮੈਂਟ ਜਿਹੜੇ ਮੋਦੀ ਸਾਹਿਬ ਜਾਂ ਰਾਜਨਾਥ ਜੀ ਉਹਨਾਂ ਸਾਰਿਆਂ ਦਾ ਸੀ ਡਟ ਕੇ ਸਾਥ ਦੇਵਾਂ ਔਰ ਪਾਕਿਸਤਾਨ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਜਾਏਗਾ ਦੱਸੋ 1965 ਨੂੰ 1971 ਦੀ ਜਿਹੜੀ ਲੜਾਈ ਸੀ ਉਹ ਮਖਰੀ ਮੀਟਿੰਗ ਜਿਹੜੀ ਹੁੰਦੇ ਆ ਟੈਕਨੋਲੋਜੀ ਜਿਹੜੀ ਇਨੀ ਐਡਵਾਂਸ ਆ ਉਹਦੇ ਬਚਾਅ ਵਾਸਤੇ ਹੋਰ ਕਿਨੂੰ ਲੜਾਈ ਕੋਈ ਵੀ ਡਿਫਰੈਂਟ ਨਹੀਂ ਹੁੰਦੀ ਤੇ ਨਾ ਹੀ ਇਹ ਸਮਝਣਾ ਚਾਹੀਦਾ ਕਿ ਉਦੋਂ ਸੀ ਉਦੋਂ ਦੀ ਲੜਾਈ ਉਸ ਜ਼ਮਾਨੇ ਦੇ ਹਿਸਾਬ ਨਾਲ ਬੜੀ ਸਖਤ ਲੜਾਈ ਸੀ ਅੱਜ ਜਿਹੜੀ ਆ ਅੱਜ ਉਸੇ ਤਰ੍ਹਾਂ ਜੇ ਉਸ ਵੇਲੇ 65 ਵਾਲੇ ਚ 71 ਚ ਸਾਡੇ ਕੋਲ ਬਹੁਤ ਜ਼ਿਆਦਾ ਅਸਲਾ ਸੀ ਪਾਕਿਸਤਾਨ ਦੇ ਅਸੀਂ ਏਰੀਆ ਕਬਜ਼ੇ ਕਰਕੇ ਸੀ ਛਕੜਗੜ ਵਾਲੀ ਸਾਈਡ ਤੋਂ ਆਪਾਂ ਛਕੜਗੜ ਪਹੁੰਚ ਗਏ ਸੀ ਲਾਹੌਰ ਤੱਕ ਪਹੁੰਚ ਗਏ ਸੀ ਤੇ ਉਸੇ ਹਿਸਾਬ ਨਾਲ ਜਿਹੜੀ ਹੁਣ ਦੀ ਲੜਾਈ ਆ ਹੁਣ ਇੰਡੀਆ ਪਾਕਿਸਤਾਨ ਨਾਲ ਕਈ ਕਈ ਬਿਹਤਰ ਜਿਹੜੇ ਐਡਵਾਂਸ ਟੈਕਨੋਲੋਜੀ ਸਾਡੇ ਕੋਲ ਆ ਤੇ ਕਰਕੇ ਲੜਾਈ ਤੇ ਲੜਾਈ ਹੁੰਦੀ ਆ ਪਰ ਇਹ ਸਾਨੂੰ ਹੈਗੀ ਇੱਕ ਕੰਫੀਡੈਂਸ ਹੈ ਕਿ ਅਸੀਂ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦੇਵਾਂਗੇ ਹੁਣ ਤੱਕ ਕੀ ਤੁਹਾਨੂੰ ਰਿਪੋਰਟ ਹੈ ਕਿੰਨੇ ਦੇ ਹਾਲਾਤ ਰਹੇ ਨੇ ਬਾਦ ਵੇਖੋ ਬਾਰਡਰ ਦੇ ਉੱਤੇ ਤੁਸੀਂ ਵੀ ਦੇਖਦੇ ਹੋ ਕਿ ਅਗੇ ਉਹ ਜਿਹੜੀ ਡਿਪਲੋਇਮੈਂਟ ਜਿਹੜੀ ਹੁੰਦੀ ਆ ਉਹ ਹੈ ਨਹੀਂ ਪਰ ਵੀ ਜਿਹੜੀ ਸੈਕੰਡ ਡਿਫੈਂਸ ਲਾਈਨ ਹੁੰਦੀ ਹੈ ਉੱਥੇ ਪੂਰੀਆਂ ਫੌਜਾਂ ਤਿਆਰ ਰਹਿੰਦੀਆਂ ਨੇ ਔਰ ਮੇਰੇ ਖਿਆਲ ਕੋ ਗਵਦਨ 1 ਘੰਟੇ ਜਿਹੜੀਆਂ ਸਾਢੇ ਸਾਢੀ ਬਾਰਡਰ ਤੇ ਪਹੁੰਚ ਜਾਂਦੀਆਂ ਹੁੰਦੀਆਂ ਕਿਉਂਕਿ ਮੈਂ ਤਾਂ ਇਹ ਟレインਾਂ ਨੂੰ 71 ਦੀ ਵੇਚੀ ਹੈ ਵੀ ਦੱਸ ਰਹੇ ਸੀ ਕਿ ਜਦੋਂ ਸ਼ਾਮ ਨੂੰ ਉਹਨਾਂ 2-3 ਘੰਟੇ ਪੇ ਲਾਣ ਕੇ ਫੌਜ ਨੇ ਮੋਰਚੇ ਮਲਲੇ ਸੀ ਔਰ ਪਾਕਿਸਤਾਨ ਨੂੰ ਚਾਲੇ ਪਾ ਦਿੱਤੇ ਸੀ ਉਹਨਾਂ ਨੂੰ ਜਿੱਤ ਕੇ ਕੇ ਅਸੀਂ ਵਾਪਸ ਮੋੜੇ ਪਰਬੰਧ ਕਿੱਦਾਂ ਦੇਣੇ ਜੇ ਤੁਸੀਂ ਕਹਿੰਦੇ ਜਿਹੜੇ ਜੀਰੋ ਲਾਈਨ ਤੇ ਪਿੰਡ ਵਸਦੇ ਨੇ ਜਿਹੋ ਉਹਨਾਂ ਨੂੰ ਪਿੱਛੇ ਹਟ ਕੇ ਆਉਣਾ ਪੈਂਦਾ ਉਹਨਾਂ ਵੱਲ ਤਾਂ ਕੋਈ ਪ੍ਰਬੰਧ ਨਹੀਂ ਮੈਂ ਇੱਕ ਗੱਲ ਤੁਹਾਨੂੰ ਦੱਸਾਂ ਕਿ ਪੰਜਾਬੀ ਕਦੀ ਵੀ ਕਿਸੇ ਦੇ ਵੇਟ ਨਹੀਂ ਕਰਦੇ ਤੇ ਨਾ ਹੀ ਕਿਸੇ ਦੇ ਰੈਮੋ ਕਰਮ ਕਰਦੇ ਨੇ ਆ ਤੁਹਾਡੇ ਸਾਹਮਣੇ ਮੈਂ ਇਹਨਾਂ ਨੂੰ ਪੁੱਛ ਰਿਹਾ ਸੀ ਕਿ ਕਿੰਨੀਆਂ ਕਾਰਾਂ ਨੇ ਕਹਿੰਦੇ तकरीबन ਸਾਰੇ ਘਰਾਂ 'ਚ ਕਾਰਾਂ ਨੇ ਸਾਰੇ ਘਰਾਂ 'ਚ ਟਰੈਕਟਰ ਨੇ ਸਾਰੇ ਘਰਾਂ 'ਚ ਤਿੰਨ ਤਿੰਨ ਚਾਰ ਚਾਰ ਮੋਟਰਸਾਈਕਲ ਨੇ ਤੋ ਇਹ ਇਸ ਕਰਕੇ ਉਹਨਾਂ ਨੂੰ ਸਾਨੂੰ ਕਿਸੇ ਲਈ ਸਰਕਾਰ ਆਣ ਕੇ ਕੱਢੇਗੀ ਅਸੀਂ ਤਾਂ ਇੱਥੇ ਸਰਕਾਰ ਨੂੰ ਮਦਦ ਦੇਣ ਨੂੰ ਬੈਠੇ ਹਾਂ ਜਿੰਨਾਂ ਕੋਈ ਨਹੀਂ ਹੈਗੇ ਮੈਂ ਉਹਨਾਂ ਦੀ ਗੱਲ ਕੀਤੀ ਉਹ ਉਹ ਪਿੰਡ ਵਾਲੇ ਯਾ ਮੇਰੀ ਗੱਲ ਸੁਣ ਪੰਜਾਬੀਆਂ ਦਾ ਤੇਰੀ ਬੜਾ ਵੱਡਾ ਹੁੰਦਾ ਉਹ ਕੱਲ ਮੈਂ ਤੇਰੇ ਪਿੱਛੇ ਆ ਜਾਗਾ ਕੋਈ ਇਹ ਕਰਕੇ ਪੰਜਾਬ ਦਾ ਬੜਾ ਵਿਸ਼ਾਲ ਦੇhta ਇਹਨਾਂ ਦੇ ਇਹਨਾਂ 'ਚ ਕੋਈ ਮੀਟਰ ਹੈ ਨਹੀਂ ਇਹ ਠੀਕ ਹੈ ਕਿ ਤੁਹਾਡੀ ਗੱਲ ਕਿ ਜਿੰਨਾਂ ਕੋਲ ਹੈ ਨਹੀਂ ਪਰ ਹੁਣ ਇਹਨਾਂ ਕੋਲ ਹੈਗਾ ਇਸ ਪਿੰਡ ਦੇ ਵਿੱਚ ਕਿ ਹਰ ਜਿਹੜਾ ਆਦਮੀ ਆਪਣੇ ਆਪ ਨੂੰ ਸੁਰੱਖਤ ਮਹਿਸੂਸ ਕਰਦਾ ਤੇ ਇਹਨਾਂ ਦੇ ਸੁਰੱਖਿਆ ਨੂੰ ਲੈ ਕੇ ਕੋਲਕੋਸ਼ਨ ਨੂੰ ਲੈ ਕੇ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਤੇ ਇਹਨਾਂ ਨੂੰ ਕਿਹੀਂ ਆਏ ਆ ਇਹਨਾਂ ਤੇ ਵੇਖੋ ਨਾ ਕੈਮਰੇ ਘੁਮਾ ਕੇ ਵੇਖੋ ਕਿਹਦੇ ਫੇਰੇ ਤੇ ਉੱਤੇ ਕਿਹਦੇ ਹੈ ਕੋਈ ਵਿਕੀ ਤੁਸੀਂ ਇਹ ਤੇ ਵੇਖੋ ਪੈਸੇ ਵੀ ਜੇ ਆਪਣੀ ਪੁਰਾਣੀ ਹਿਸਟਰੀ ਕੱਢ ਕੇ ਵੇਖੀਏ ਤੇ ਪੰਜਾਬੀ ਤੇ ਹਮੇਸ਼ਾ ਜੰਗ ਨੂੰ ਖੜੇ ਮੱਥੇ ਪਰਵਾਨ ਕਰਦੇ ਨੇ ਤੇ ਜਿੱਤ ਜਿਹੜੀ ਆ ਉਹ ਲੈ ਕੇ ਆਉਂਦੇ ਧੰਨ